ਉੱਥੋਂ ਸਾਰਾ ਰੇਤਾ ਰੁੜ ਕੇ ਲੋ- ਸ- ਸੁਖਨਾ ਲੇਕ ਚ ਆ ਜਾਂਦਾ ਸੀ। ਉਹਨਾਂ ਨੇ ਇੱਕ ਕੰਧ ਕਰਕੇ ਛੋਟਾ ਜਿਹਾ ਪਿੰਡ ਲੈਵਲ ਦਾ ਡੈਮ ਬਣਾ ਦਿੱਤਾ ਔਰ ਪਿੰਡ ਵਾਲਿਆਂ ਨੇ ਮਤਲਬ ਉਹਨੂੰ ਇਰੀਗੇਸ਼ਨ ਲਈ ਯੂਜ਼ ਕਰ ਲਿਆ, ਉੱਥੇ ਪਸ਼ੂ ਰੱਖ ਲਏ, ਪਿੰਡ ਬਹੁਤ ਉੱਨਤ ਹੋ ਗਿਆ। ਮੇਰਾ ਖਿਆਲ ਹੈ ਦਸ ਪੰਦਰਾਂ ਮੁਲਕਾਂ ਦੇ ਲੋਕ ਦੇਖਣ ਆਏ ਉਸ ਪ੍ਰੋਜੈਕਟ ਨੂੰ। ਮੈਂ ਉਹਨੂੰ ਪੁੱਛਿਆ ਕਿ ਛੋਟੇ ਛੋਟੇ ਪ੍ਰੋਜੈਕਟ ਫਿਰ ਕਿਉਂ ਨਹੀਂ ਲੱਗਦੇ ਜੇ ਇਹ ਸਸਟੇਨੇਬਲ ਨੇ, ਅੱਛੇ ਨੇ, ਪਿੰਡਾਂ ਲਈ ਵਧੀਆ ਨੇ ਇਹ? ਉਹ ਕਹਿੰਦਾ ਜੀ ਇਹਨਾਂ 'ਚ ਕਮਿਸ਼ਨ ਕੋਈ ਨਹੀਂ, ਹਜ਼ਾਰਾਂ ਦਾ ਖਰਚਾ ਹੈ। ਭਾਖੜਾ ਡੈਮ ਲਾਉਂਗੇ ਅਰਬਾਂ ਖਰਬਾਂ ਦਾ, ਉਹ 'ਚ ਇੱਕ ਪਰਸੈਂਟ ਨਾਲ ਹੀ ਬਹੁਤ ਕੁਝ ਬਣ ਜਾਣਾ ਹੈ। ਤੁਸੀਂ ਟਰਾਈ ਸਿਟੀ ਦਾ ਕਦੇ ਡਾਟਾ ਤਾਂ ਕੱਢ ਕੇ ਦੇਖੋ ਨਾ ਵੀ ਕਿਹਨੇ ਕਿਹਨੇ ਜ਼ਮੀਨ ਰੋਕੀ ਹੋਈ ਹੈ, ਕਿੱਦਾਂ ਕਿੱਦਾਂ ਕਰੀ ਹੋਈ ਹੈ। ਪਰ ਉਹਨਾਂ ਦੇ ਘਰਾਂ ਦਾ ਡਾਟਾ ਜਾ ਕੇ ਕੱਢ ਕੇ ਦੇਖੋ, ਜਿਹੜੀ ਅਗਲਾ ਸਟੈਪ ਹੈ, ਉਹਨਾਂ ਦੇ ਘਰਾਂ 'ਚ ਕਿੰਨੀ ਕੁ ਖੁਸ਼ੀ ਹੈ, ਉਹਨਾਂ ਦੇ ਬੱਚੇ ਕਿੱਥੇ ਨੇ। ਇਹ ਅਸੀਂ ਨਾ ਇੱਕ ਗੇਮ 'ਚ ਫਸ ਗਏ ਅਸਲ ਦੇ ਵਿੱਚ। ਇਹ ਨਹੀਂ ਕਿ ਕੋਈ ਆਪਾਂ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਹਰ ਇੱਕ ਬੰਦਾ ਆਪਣਾ ਭਲਾ ਸੋਚਦਾ ਹੈ। ਪਰ ਸਾਨੂੰ ਦੱਸਿਆ ਗਿਆ ਜੇ ਇਦਾਂ ਸੋਚੋਗੇ ਤਾਂ ਤੁਹਾਡਾ ਭਲਾ ਹੋ ਜਾਊਗਾ, ਇਹ ਮੂਰਖਤਾ ਹੈ। ਮਤਲਬ ਹੁਣ ਅਸੀਂ ਕਿਸਾਨਾਂ ਨੂੰ ਕਹਿ ਦਈਏ ਅੱਜ ਕਿ ਕੱਲ੍ਹ ਤੋਂ ਜੀਰੀ ਤੇ ਕਣਕ ਰੋਕ ਦਿਓ, ਕਦੇ ਨਹੀਂ ਰੋਕਣਗੇ, ਅੱਗੇ ਐਵੇਂ ਹੀ ਲੱਗਦੀ ਰਹੂਗੀ। ਕੱਲ੍ਹ ਤੋਂ ਐਮਐਸਪੀ ਬੰਦ ਕਰ ਦਿਓ ਉਹਦੇ ਤੇ, ਹੋਰ ਕਿਸੇ ਦੇਣੀ ਸ਼ੁਰੂ ਕਰ ਦਿਓ, ਸ਼ੁਰੂ ਕਰ ਲੈਣਗੇ, ਕਿਉਂਕਿ ਐਗਰੀਕਲਚਰ ਮਾਰਕੀਟ ਬੇਸਡ ਹੋ ਗਈ ਹੈ, ਨੀਡ ਬੇਸਡ ਨਹੀਂ ਹੈ। ਹਰ ਪਿੰਡ ਜਿੰਨੀ ਕਣਕ ਪੈਦਾ ਕਰਦਾ ਉਨੀ ਕਣਕ ਦੀ ਉਹਨਾਂ ਨੂੰ ਕੋਈ ਲੋੜ ਨਹੀਂ, ਜਿੰਨਾ ਦੁੱਧ ਪੈਦਾ ਕਰਦਾ ਉਹਨੂੰ ਕੋਈ ਲੋੜ ਨਹੀਂ ਉਨੀ, ਜਿੰਨੇ ਚੌਲ ਕਰਦਾ ਉਨੀ ਕੋਈ ਲੋੜ ਨਹੀਂ, ਕਿਉਂਕਿ ਉਹ ਆਪਣੇ ਆਪ ਲਈ ਨਹੀਂ ਨਾ ਕਰ ਰਹੇ, ਉਹ ਤਾਂ ਮਾਰਕੀਟ ਲਈ ਕਰ ਰਹੇ ਨੇ। ਮਾਰਕੀਟ ਤੋਂ ਪੈਸਾ ਆਉਂਦਾ, ਪੈਸੇ 'ਚੋਂ ਉਹਨਾਂ ਨੂੰ ਐਸ਼ ਦੀਆਂ ਚੀਜ਼ਾਂ ਖਰੀਦ ਲੈਣਗੇ ਉਹ। ਪਿੰਡਾਂ ਦੇ ਬਾਹਰ ਵੱਡੀਆਂ ਵੱਡੀਆਂ ਕੋਠੀਆਂ, ਹੋਰ ਆਹ ਜਿਹੜਾ ਤੁਸੀਂ ਦੱਸਿਆ ਵੀ ਮਾਲਾਂ ਬਣ ਰਹੀਆਂ ਨੇ, ਹੋਰ ਕਿਹੜੀ ਕਿਹਨੇ ਇਹਨਾਂ ਮਾਲਾਂ 'ਚ ਰਹਿਣਾ ਹੈ? ਇਹ ਬਹੁਤ ਬੜਾ ਭੁਲੇਖਾ ਹੈ। ਤੁਸੀਂ ਦਵਾਰਕਾ ਜਾ ਕੇ ਦੇਖੋ, ਨੋਇਡਾ ਜਾ ਕੇ ਦੇਖੋ, ਮਤਲਬ ਗੁੜਗਾਉਂ ਜਾ ਕੇ ਦੇਖੋ, ਤੀਹ ਪਰਸੈਂਟ ਜਿਹੜੀਆਂ ਮਤਲਬ ਬਿਲਡਿੰਗਸ ਬਣਦੀਆਂ ਨੇ ਉਹ ਤਾਂ ਆਕੂਪਾਈ ਨਹੀਂ ਹੁੰਦੀਆਂ।
ਚੰਡੀਗੜ੍ਹ ਦਾ ਹਾਲ ਇਹ ਹੁੰਦਾ ਜਾਂਦਾ।
ਜੀਰਕਪੁਰ ਦਾ ਸੇਮ ਹੈ।
ਜੀ।
ਔਰ ਬਣਦੀਆਂ ਕਿਹੜੇ ਥਾਵਾਂ ਤੇ ਨੇ? ਜਿੱਥੇ ਚੋਅ ਨੇ, ਪਾਣੀ ਦਾ ਵਹਾਅ ਹੈ, ਸਸਤੀ ਹੈ ਜ਼ਮੀਨ, ਉਹਦਾ ਸੀ ਐਲ ਯੂ ਬਦਲੋ ਤੇ ਆਰਾਮ ਨਾਲ ਲੈ ਲਓ, ਸਾਰੇ ਰਲ ਜਾਂਦੇ ਨੇ। ਤੁਸੀਂ ਇਹਨਾਂ ਸਾਰਿਆਂ ਦੇ ਜਿਹੜੇ ਕਰਨ ਵਾਲੇ ਨੇ, ਮੈਂ ਤਾਂ ਇਹ ਗੱਲ ਕਹਿਣਾ, ਇਹਨਾਂ ਸਾਰਿਆਂ ਨੂੰ ਵੀ ਮੈਂ ਕਹਿ ਰਿਹਾ, ਜਿਹੜੇ ਵੀ ਸੁਣਦੇ ਹੋਣਗੇ, ਆਪਣੇ ਘਰਾਂ 'ਚ ਨਿਗਾਹ ਮਾਰ ਕੇ ਦੇਖਣ ਕਿ ਸੁੱਖ ਹੈਗਾ ਜਿਹੜਾ ਸੋਚਿਆ ਸੀ। ਆਪਣੇ ਮਨਾਂ 'ਚ ਮਾੜੀ ਜਿਹੀ ਨਿਗਾਹ ਮਾਰ ਕੇ ਦੇਖਣ ਕਿ ਸੱਚੀ ਮੁੱਚੀ ਹੁਣ ਮਨ ਸ਼ਾਂਤ ਹੋ ਗਏ ਨੇ। ਇੱਕ ਦੋ ਬੰਦਿਆਂ ਨੂੰ ਛੱਡ ਕੇ, ਮਾੜੇ ਮੋਟੇ ਕੁਲਵੰਤ ਸਿੰਘ ਵਰਗੇ, ਹੋਰ ਜਿਹੜੇ ਇੱਕਦਮ ਮਤਲਬ ਐਨ ਕੇ ਸ਼ਰਮੇ ਵਰਗੇ, ਉਹ ਇੱਕ ਬੂਮ ਆਇਆ ਉਹਦੇ 'ਚੋਂ ਉੱਪਰ ਚੜ੍ਹ ਗਏ, ਕਿ ਉਹ ਖੁਸ਼ ਨੇ ਵੈਸੇ?
ਹੂੰ
ਪਰਸਨਲੀ ਕਦੇ ਮਿਲ ਕੇ ਪੁੱਛ ਲੈਣਾ ਉਹਨਾਂ ਨੂੰ, ਜਦੋਂ ਥੋੜ੍ਹੀ ਮੋਟੀ ਕਮਾਈ ਕਰਦੇ ਸੀ ਉਦੋਂ ਸੁਖੀ ਸੀ ਜਾਂ ਹੁਣ ਸੁਖੀ ਨੇ? ਅਰਬਾਂਪਤੀ ਨੇ, ਕੋਈ ਐਸੀ ਗੱਲ ਨਹੀਂ ਹੈ, ਪਾਰਟੀਆਂ ਖਰੀਦ ਸਕਦੇ ਨੇ, ਏਜੰਸੀਆਂ ਖਰੀਦ ਸਕਦੇ ਨੇ, ਪਰ ਸੁੱਖ ਹੈ? ਨੀਂਦ ਆ ਜਾਂਦੀ ਹੈ ਸੁੱਖ ਨਾਲ? ਅਸੀਂ ਇੱਕ ਗਲਤ ਰੂਟ ਤੇ ਚੜ੍ਹ ਗਏ ਹਾਂ, ਅਜੇ ਵੀ ਮੌਕਾ ਹੈ।